ਚੰਗੀ ਪਾਣੀ ਚੰਗਾ ਠੰਡਾ।
ਵੀ ਹੈਗਾ ਚਾਹ ਪਾਣੀ।
ਬਾਹਰ ਚੜਾ ਗਏ ਆ ਮੋਟਰਸਾਈਕਲ ਤੇ।
ਕਿੰਨੀ ਕੁ ਦੂਰ ਸੀ ਸਟੇਸ਼ਨ ਤੋਂ?
ਸਟੇਸ਼ਨ ਤੋਂ 30 ਕਿਲੋਮੀਟਰ ਦੂਰ ਸੀ।
ਚੱਲ।
ਪਿੰਡ ਆ ਉਹਦਾ, ਉੱਥੋਂ ਬੱਸ ਚੱਲਦੀ ਆ ਸਟੇਸ਼ਨ ਤੋਂ। ਅਸੀਂ ਐਂ ਲੇਟ ਹੋ ਗਏ ਨਾ, ਬੱਸ ਅੱਡੇ 'ਚ ਬੈਠੇ ਰਹੇ। ਉੱਥੇ ਬੱਸ ਦਾ ਸਾਨੂੰ ਪਤਾ ਨਹੀਂ ਲੱਗਿਆ। ਘੰਟਾ ਸਾਡਾ ਬੱਸ ਅੱਡੇ 'ਚ ਹੀ ਲੰਘ ਗਿਆ।
ਅੱਛਾ।
ਉਹ ਕੋਈ ਹੋਰ ਗੱਲਾਂ ਬਾਤਾਂ ਕਰਕੇ ਆਉਂਦੇ।
ਹਾਂ।
3 ਵਜੇ ਵਾਪਸੀ ਸੀ ਟ੍ਰੇਨ ਦੀ।
ਭਵਾਨੀ ਗਏ ਸੀ, ਚੁੱਭ ਰਹੇ ਕੱਲ। ਫੋਨ ਤੇਰਾ ਗਰਮ ਹੋਈ ਜਾਂਦਾ।
ਹੈਂ?
ਗਰਮ।
ਫੋਨ ਲਾਈਵ ਤੇ ਗਰਮ ਹੋ ਜਾਂਦਾ, ਕੁਛ ਨਹੀਂ ਮਾੜਾ ਮੋਟਾ। ਲਿਆਉਣਾ ਕੋਈ ਦੂਜਾ ਵੀ ਹੋਇਆ ਲਈ ਫਿਰ ਵਧੀਆ ਉਹ। ਛੋਟਾ ਕੈਮਰਾ।
ਆਹ ਸਹੀ ਕਲਰ ਦਿਖਾਉਂਦਾ ਨਾ, ਜਿਵੇਂ ਨੀਲਾ ਕਾ ਸਮਾਨ ਓਨਾ ਕੁ।
ਹਾਂ।
ਸਾਡੇ ਵਾਲਾ ਵੱਧ ਵੱਧ ਨੀਲਾ ਦਿਖਾਉਂਦਾ।
ਨੈਚੁਰਲ ਕੀਤਾ ਹੈ ਨਾ ਤੇਰੇ ਆਟੋ ਤੇ।
ਸਾਡੇ ਵਾਲਾ ਤਾਂ ਐਂ ਦਿਖਾਉਂਦਾ ਵੀ ਤੁਸੀਂ ਫਰਾਂਸ ਇਟਲੀ 'ਚ ਹੀ ਫਿਰਦੇ ਹੋ ਕਿਤੇ ਸਾਫ਼। ਆਹ ਨਿੰਬੂ ਆ ਤੇ ਆਹ ਹੈਗੇ ਆਲੂ ਬੁਖਾਰੇ, ਉਹ ਵੀ ਆਲੂ ਬੁਖਾਰੇ। ਆਹ ਅੰਗੂਰਾਂ ਦੀ ਵੱਲ, ਮਿਰਚਾਂ, ਕੱਦੂ,
ਦਫ਼ਤਰ ਲਾ ਕੇ ਚੜਿਆ ਭੱਜਿਆ।
ਆਲੂ ਬੁਖਾਰੇ ਤੇ ਹੋ ਆੜੂ ਆ, ਹੋ ਅਨਾਰ ਆ।
ਹਾਂ, ਉਹ ਇੱਕ ਭੁੱਕੀ ਖਾ ਕੇ ਮੁੜ ਜਾਂਦਾ, ਅੱਜ ਲੈ ਲਿਆ।
ਹਾਂ, ਆਹ ਤਾਂ ਅੱਜ ਇਹ ਪੈ ਗਿਆ ਬਹੁਤ ਮਹਿੰਗਾ। ਪਹਿਲਾਂ ਤਾਂ ਇਹਨੂੰ ਸਮਾਨ ਲਿਆ ਕੇ ਦਿੱਤਾ, ਫੇਰ ਹੁਣ ਲੱਗਿਆ ਇਹ।
ਬਈ ਕੋਈ ਨਸ਼ਾ ਨਹੀਂ ਕਰਦੇ, ਇਕੱਲਾ ਹੀ ਚਾਹ ਤੋਂ ਬਿਨਾਂ। ਠੀਕ ਆ।
ਚਾਹ ਚ ਉਬਾਲ ਕੇ ਦੇ ਦਈਦਾ ਇਹਨੂੰ, ਪਤਾ ਲੱਗਦਾ ਨਹੀਂ ਤੇ ਗਰਮੀ ਗੁਰਮੀ ਧੁੱਪ ਧੱਪ ਦਾ। ਹੁਣ ਅਸੀਂ ਆਖਿਆ ਵੀ ਬਹਿ ਜਾ, ਕਹਿੰਦਾ ਨਹੀਂ ਚਾਚਾ ਜੀ, ਕਹਿੰਦਾ ਹੁਣ ਨਹੀਂ ਬਹਿੰਦਾ ਮੈਂ।
ਹੁਣ ਤਾਂ ਚਾਚਾ ਜੀ ਪੱਟ ਕੇ ਹਟੋ, ਹੁਣੇ ਤੋਰੀਆਂ ਦੇ ਬੱਲਾਂ ਪੱਟ ਦੇ।
ਦੇਖ ਆਇਆ।
ਘੜੀਸੇ ਮਾਰਦੇ ਆ, ਘੜੀਸੇ।
ਅੱਜ ਤਾਂ ਬਾਹਲਾ ਖਾਧਾ ਲੱਗਦਾ, ਦੇਖ।
ਹਾਂ।
ਟਾਹਣੀਆਂ ਡੂਹਣੀਆਂ, ਤੋਰੀਆਂ।
ਆਹੀ ਤਾਂ ਆਪਣੇ ਲੋਕਾਂ ਦੀ ਹੋਵੇ, ਜਿਹਦਾ ਬੰਦਾ ਕੰਮ ਕਰਦਾ ਨਹੀਂ ਤਾਂ ਉਹਨੂੰ ਵਿਹਲਾ ਜਿਹੜਾ ਕੰਮ ਕਰਦਾ ਉਹਨੂੰ ਕਹਿਣਗੇ ਨਸ਼ੇੜੀ, ਜਿਵੇਂ ਕੁਝ ਖਾਧਾ ਹੋਊਗਾ ਤਾਂ ਲੱਗਿਆ ਪਿਆ ਇਹ।
ਚੱਕੀ ਤੁਰਿਆ ਫਿਰਦਾ।
ਹੈਂ?
ਦੇਖ, ਐਂ ਤਾਂ ਫਿਰ ਬਈ ਬੁਰਕੀਆਂ ਵੜ ਵੜ ਕੇ ਤਾਂ ਕੋਈ ਖਾਂਦਾ ਨਹੀਂ, ਜਿਵੇਂ ਤੂੰ ਲੱਗਿਆ ਪਿਆ ਘਾਹ ਨੂੰ।
ਹੈਂ?
ਐਂ ਤਾਂ ਕੋਈ ਨਹੀਂ ਪੱਟਦਾ।
ਦਿਲ ਚਾਹੀਦਾ, ਦਿਲ।
ਅਗਲਾ ਥੱਕ ਜਾਂਦਾ, ਕਹਿੰਦਾ ਦੁਪਹਿਰਾ ਹੋ ਗਿਆ, ਗਰਮੀ ਹੋ ਗਈ।
ਪਤਾ ਹੋਵੇ ਕੰਮ ਮੇਰਾ ਆਪਦਾ ਹੈ ਤੇ ਕਰੇ ਵੀ ਸ਼ੁਰੂ ਹੈ, ਕਰਨਾ ਪੈਂਦਾ ਸਾਰਾ ਕੁਝ, ਠੀਕ ਆ।
ਯਾਰ ਕਮੈਂਟ ਦਿਸਦੇ ਨਹੀਂ।
ਕਮੈਂਟ ਕਰਦੇ ਨੇ ਵੀ ਆਪਣੇ। ਚੰਗੀ ਚੀਜ਼ ਤੇ ਕੋਈ ਕਮੈਂਟ ਨਹੀਂ ਕਰਦਾ।
33 ਜਾਣੇ ਦੇਖੀ ਜਾਂਦੇ ਆ।
ਚੰਗੀ ਚੀਜ਼ ਤੇ ਕੋਈ ਕਮੈਂਟ ਨਹੀਂ ਕਰਦਾ ਵੀ ਕੰਮ ਵਧੀਆ ਕਰੀ ਜਾਂਦੇ ਜਾਂ ਕੀ ਕਰੀ ਜਾਂਦੇ ਹੋ ਬਾਈ, ਕੋਈ ਨਹੀਂ ਪੁੱਛਦਾ। ਇੱਥੇ ਤੂੰ ਗਲਤ ਮਲਤ ਦਿਖਾਉਣ ਲੱਗ ਜਾ, ਆਖਣਗੇ ਹਾਂ।
ਇਹ ਜਾ ਕੇ ਆਇਆ ਕੱਲ ਹਰਿਆਣੇ 'ਚ ਤੇ ਲਿਆਇਆ ਹੋਊ ਮਾਲ ਚੰਗਾ ਮੈਨੂੰ ਲੱਗਦਾ। ਰਾਜਸਥਾਨ ਵੀ ਜਾਂਦਾ ਰਹਿੰਦਾ ਇਹ, 20 ਕੁ ਦਿਨ ਪਹਿਲਾਂ ਗਿਆ ਸੀ ਤੇ ਮਾਲ ਖਾਧਾ ਲੱਗਦਾ ਮੈਨੂੰ ਇਹਦਾ ਚੰਗਾ। ਆਹ ਸੀਗੇ ਕਰੇਲੇ, ਦੇਖ ਕਿਵੇਂ ਲਮਕੇ ਪਏ ਆ, ਕੱਦ ਵਧਾਉਂਦੇ ਆ ਆਪਦਾ, ਲਮਕ ਲਮਕ ਕੇ ਯਾਰ। ਲਮਕਣ ਵਾਲੀ ਚੀਜ਼ ਦਾ ਕੱਦ ਤਾਂ ਵੱਧਦਾ ਹੀ ਹੁੰਦਾ।
ਉਹ ਜਾ ਜਾ ਜਾ, ਆਹ ਦੇਖੋ ਕੈਮਰਾਮੈਨ ਲਈ ਸਪੈਸ਼ਲ ਕੁਰਸੀ। ਦੁਬਾਰੇ ਨਹਾਉਣ ਵਾਲਾ ਹੋ ਗਿਆ ਮੈਂ, ਨਹਾ ਕੇ ਆਇਆ ਸੀ।
ਤੁਰੇ ਫਿਰਦੇ ਮੁੜਕਾ ਆ ਗਿਆ ਓਏ।
ਹੋਰ।
ਮੈਂ ਤਾਂ ਹੀ ਤੁਹਾਨੂੰ ਕਹਿੰਦਾ ਸਰੀਰ ਦਾ ਮੁੜਕਾ ਕੱਢਿਆ ਕਰੋ। ਆ ਲੈ ਹੁਣ ਆਉਂਦਾ ਮੈਨੂੰ ਮੁੜਕਾ, ਭਿੱਜਿਆ ਮੈਂ।
ਇੱਕ ਵਾਰੀ ਮੁੜਕਾ ਕੱਢ ਕੇ ਕੇਰਾਂ ਦਾ ਕੱਢੇ ਤੜਕੇ। ਮੈਨੂੰ ਆਏ ਸੀ ਚੱਲ ਪੱਖੇ ਥੱਲੇ ਬੈਠੇ ਆ, ਡੰਗ ਲੈ ਜੂ।
ਐਂ ਤਾਂ ਮੇਰੇ ਕੋਲ ਆਉਣਾ ਪਈ ਉੱਥੇ।
ਨਾ ਇਹ ਯਾਰ ਸ਼ੋਅ ਕਿਉਂ ਨਹੀਂ ਹੁੰਦੇ ਕਮੈਂਟ ਇਹਦੇ?
ਮੈਂ ਸ਼ੋਅ ਕਮੈਂਟ ਕਰਦੇ ਨਹੀਂ ਕੋਈ।
ਕਰਦੇ ਹੁੰਦੇ ਆ ਲੋਕ ਯਾਰ, ਮੇਰੇ ਤਾਂ ਵਧੀਆ ਆਉਣ ਲੱਗੇ ਨੇ।
ਨਹੀਂ ਕਰਦਾ। ਐਸੇ ਕਹਿ ਕਿਸੇ ਬੰਦੇ ਕੋਈ ਕਮੈਂਟ ਕਰੇ ਬਈ, ਸ਼ੋਅ ਹੋਊ ਉਹਦੀ। ਫੇਸਬੁੱਕ ਤੇ ਵੀ ਨਹੀਂ ਭੈਣ ਹੁੰਦੇ ਸ਼ੋਅ ਆ ਬੰਦੇ।
ਬਾਈ ਉਹ ਕਰਿਓ ਕਮੈਂਟ।
ਹੁੰਦੇ ਸ਼ੋਅ।
YouTube ਤੇ ਕਮੈਂਟ ਚੈੱਕ ਕਰਨੇ ਆਉਂਦੇ ਆ ਕਿ ਨਹੀਂ?
ਕਿੱਥੇ ਕਿੱਥੇ ਮੀਂਹ ਪੈ ਗਿਆ।
37 ਜਣੇ ਦੇਖੀ ਜਾਂਦੇ ਆ ਤਾਂ।
ਦੇਖਦਾ ਆਪਾਂ ਨੂੰ ਬਥੇਰੇ ਆ, ਪਰ ਵੇਂਹਦੇ ਆ ਚੋਰੀਓਂ, ਪਤਾ ਨਾ ਲੱਗ ਜੇ ਕਿਹੜੇ ਕਿਹੜੇ ਆ ਅਸੀਂ। ਹੈਂ?
ਬਹੁਤ ਨਾਇਨਸਾਫੀ ਹੈ।
ਤੂੰ ਕਾਹਦੇ ਕੀਤਾ?
ਮੇਰਾ ਫੇਸਬੁੱਕ ਤੇ ਸੀ।
ਕੱਟ ਨਹੀਂ ਤੈਨੂੰ?
ਉਹਤੇ ਵੀ ਜ਼ੀਰੋ ਹੀ ਸੀ।
ਦੁਬਾਰੇ ਲਾਤਾ।
ਦੁਬਾਰੇ YouTube ਤੇ ਚਲਾਤਾ। ਅੱਗੇ ਇਹਦੇ 65-70 ਬੰਦੇ ਜੁੜ ਜਾਂਦੇ ਸੀ ਤੇ ਹੁਣ ਫਿਰ ਵਿੱਚ ਦੀ ਕਰਿਆ ਵੀ ਨਹੀਂ ਸਾਲ, ਗਲਤੀ ਤਾਂ ਆਪਦੀ ਆ। ਰੋਜ਼ ਕਰੇ, ਰੋਜ਼ ਕਰੇ ਫੇਰ। ਪਿਛਲੀ ਕਣਕ ਆਹ ਜਿਹੜੀ ਕਣਕ ਵੱਢੀ ਆ ਉਦੋਂ ਉੱਥੇ ਬੈਠੇ ਰਾਜ ਦੇ ਮੰਜੇ ਕੋਲੇ, ਉੱਥੇ ਕਿਤੇ 65 ਹੋ ਗਏ, 70, 75 ਆਏ ਹੁੰਦੇ।
ਹੁਣ ਚੈਨਲ ਜਿਵੇਂ ਤੇਰਾ ਚੈਨਲ ਆ, ਤੂੰ ਗਲਤੀ ਕੀਤੀ, ਤੈਨੂੰ ਮੈਂ ਕਿੰਨਾ ਸਮਝਾਇਆ ਸੀ ਆਹ ਕੰਮ ਨਾ ਕਰ। ਹੈਂ?
ਫੇਸਬੁੱਕ ਵਾਲੇ।
ਹਾਂ, ਤੂੰ ਸਮਝਦੇ ਨਹੀਂ ਇੱਕ ਤਾਂ।
ਹੋਰ ਅਸੀਂ ਫੋਟੋਆਂ ਚੱਕ ਚੱਕ ਪਾਈ ਗਏ। ਦਰਸ਼ਕੋ, ਫੋਟੋਆਂ ਨਾ ਪਾਓ, ਜਿਹੜੇ ਕੋਈ ਪੰਜਾਬੀ ਬੰਦਿਆਂ ਦੀ ਗੱਲ ਸਮਝ ਆਉਂਦੀ ਆ। ਕਿਸੇ ਦੀ ਵੀਡੀਓ ਤੇ ਮੂਵੀ ਨਾ ਚੱਕ ਕੇ ਪਾਓ। ਅਸੀਂ ਪੰਜਾਬੀ ਫਿਲਮਾਂ ਦੇ ਸੀਨ ਕੱਟ ਕੱਟ ਕੇ ਜਿਹੜੇ ਆਉਂਦੇ ਹੁੰਦੇ ਆ, ਉਹ ਪਾ ਤੇ।
ਬਥੇਰਾ ਸਮਝਾਇਆ ਸੀ ਮੈਂ ਤਾਂ।
ਤੇ ਉਹ ਬਾਹਲੇ ਜਿਹੇ ਆਪਾਂ ਨੂੰ ਸ਼ੋਅ ਹੋਈ ਜਾਂਦੇ ਵੀ 21,000 ਫੋਲੋਅਰ ਵਾਲਾ ਪਾਈ ਬੈਠਾ, 50,000 ਵਾਲਾ। ਉਹ ਕਈ ਲੋਕ ਚੈਨਲ ਚਲਾਉਂਦੇ ਨਹੀਂ ਜਾਂ ਕਾਪੀ ਕੂਪੀ ਰਾਈਟ ਦੇਖਦੇ ਨਹੀਂ, ਪੈਸਿਆਂ ਦਾ ਨਹੀਂ, ਉਹੀ ਪਾਈ ਰੱਖਦੇ ਆ ਉਹ।
ਹਾਂ।
ਉਹਨਾਂ ਦੇ ਤਾਂ ਚੱਲੀ ਜਾਂਦਾ ਉਹ। ਤੇ ਹੁਣ ਜਿਹੜਾ ਸਾਡਾ 100-100 ਡਾਲਰ ਇਹਨਾਂ ਨੇ ਦੇਣਾ ਸੀ, ਤੇ ਹੁਣ ਉਹਨਾਂ ਨੇ ਭਾਲ ਲਿਆ ਬਹਾਨਾ।
ਨੱਪ ਲਿਆ ਉਹਨਾਂ ਨੇ।
ਹੁਣ ਤੰਗ ਕਰਨਗੇ ਯਾਨੀ ਕਿ। Normal, normal, normal. ਇੱਕ ਦਰਸ਼ਕ ਸਾਡੇ ਨਾਲ ਵੀ ਜੁੜ ਗਿਆ।
ਆਉਣਾ ਹੀ ਹੋਊ। ਉਹਨੂੰ ਪਤਾ ਹੈ ਬਣਾਊਗਾ ਚਾਰ ਪੈਸੇ, ਬਾਅਦ ਜੁੜ ਜਾਇਆ ਕਰਾਂ।
ਸਬਜੀ ਘਰ ਦੀ ਇਹ ਹੈ ਜੀ, ਛੋਟੀ ਜਿਹੀ ਫੁਲਵਾੜੀ। ਓਏ ਫਟਦਾ ਫੁੱਟਦਾ ਤਾਂ ਨਹੀਂ? ਮੇਰਾ ਹੱਥ ਤੱਤਾ ਹੋਈ ਜਾਂਦਾ ਓਏ।
ਹੈਂ?
ਕਿਤੇ
ਨਹੀਂ ਫਟਦਾ, ਸੈਮਸੰਗ ਹੈ ਇਹ।
ਆਹ ਹੈਗੇ ਆੜੂ ਘਰ ਦੇ ਲਾਏ ਹੋਏ, ਜਿਹੜੇ ਕਹਿੰਦਾ ਤੂੰ ਦੱਸ ਆੜੂ ਲੈਣੇ, ਉਹ ਆੜੂ ਆ ਇਹ।
ਅੱਧਾ ਘੰਟਾ ਪੂਰਾ ਕਰਕੇ ਬੰਦ ਕਰ ਦੇ।
ਤੇ ਤੋਰੀਆਂ ਤੇ ਕਰੇਲਿਆਂ ਦੀ ਫਸਲ ਆ।
ਇੱਧਰ ਹੈਗਾ,
ਕੱਦੂ ਕੱਦੂ ਆ।
ਇੱਧਰ ਵੀ ਆੜੂ, ਉਧਰ ਆਲੂ ਬੁਖਾਰੇ।
ਇੱਥੇ ਬਾਗ ਤਿਆਰ ਕਰਨਾ ਦੋਸਤੋ ਆਪਾਂ।
ਤੇ ਅਨਾਰ,
ਦੋਸਤੋ, ਗਾਂਹ ਨੂੰ ਬਾਗ ਤਿਆਰ ਕਰਾਂਗੇ ਤੇ ਬਾਗ 'ਚ ਬੈਠਿਆ ਕਰਾਂਗੇ ਕੁਰਸੀਆਂ ਲੈ ਕੇ।
ਨਿੰਬੂ। ਬਾਗ ਲਾਉਣਾ ਤੇ
ਬਾਗ ਲਾਵਾਂਗੇ।
ਆਹ ਖੰਭੇ ਜ਼ਰੂਰੀ ਹੈ ਰਹਿਣਾ ਸਬਜ਼ੀ ਖਾਤਰ ਤਾਂ।
ਅੰਬਾਂ ਦੇ ਬਾਗ ਲਾਵਾਂਗੇ, ਅੰਬਾਂ ਦਾ।
ਸਾਰਾ।
ਹਾਂ। ਅੰਬਾਂ ਦਾ, ਬੱਗੂ ਗੋਸ਼ੇ, ਨਾਸਪਤੀਆਂ। 10 ਬੂਟੇ ਅੰਬਾਂ ਦੇ ਕਰਾਤੇ ਆਪਾਂ ਨੂੰ ਤੇ
ਅੰਬ ਤਾਂ ਵੇਚ ਵੀ ਸਕਦੇ ਚਾਰੀ ਹਨਾ।
ਆਪਦੇ ਖਾਣ ਜੋਗੇ ਹੋਣ ਬਹੁਤ ਆ, ਛਾਂ ਹੋ ਜੇ ਵਧੀਆ ਬਸ।
ਐ ਲੰਮੇ।
ਇਹ ਸਾਰੇ ਦੇ ਲਾ ਦੇਣੇ ਆਪਾਂ ਤੇ।